ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏਂਗੇ ਸਲਵਾਰ ਦੀ ਕਟਾਈ ਤੇ। 5 ਮੀਟਰ ਕੱਪੜਾ ਸੀਗਾ ਇਹ ਆਪਣੇ ਕੋਲੇ, ਤੇ ਆਪਾਂ ਨੇ ਜਿਹੜੀ ਇਹ ਸਲਵਾਰ ਦੀ ਕਟਾਈ ਕਰਨੀ ਆ ਬਿਨ੍ਹਾਂ ਬੈਲਟ ਤੋਂ, ਬਿਨ੍ਹਾਂ ਬਲਾਂ ਤੋਂ ਆਪਾਂ ਨੇ ਇਹ ਕਟਾਈ ਕਰਨੀ ਹੈਗੀ। ਦੇਖ ਸਕਦੇ ਹੋ ਤੁਸੀਂ, ਸ਼ਰਟ ਦਾ ਕੱਪੜਾ ਆਪਾਂ ਨੇ ਲਾਹ ਲਿਆ ਗਾ, ਠੀਕ ਹੈ ਜੀ। ਤੇ ਉਹਦੇ ਨਾਲੋਂ ਜਿਹੜਾ ਕੱਪੜਾ ਲਿਆ ਸੀਗਾ ਉਹ ਆਪਾਂ ਨੇ ਆ ਰੱਖਿਆ ਹੋਇਆ, ਇਹਦੇ ਆਪਾਂ ਪੱਟ ਪਾਵਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਨੇ ਇਹ ਕੱਪੜਾ ਜਿਹੜਾ ਆਪਣੇ ਕੋਲ ਹੈਗਾ ਨਾ ਬਚਿਆ, ਇਹਦੇ ਵਿੱਚੋਂ ਬਾਹਾਂ ਲਾਹੁਣੀਆਂ ਨੇ ਆਪਾਂ ਨੇ। ਪਹਿਲਾਂ ਆਪਾਂ ਬਾਹਾਂ ਲਾਹਾਂਗੇ, ਜਿਹੜਾ ਆਪਣੇ ਕੋਲੇ ਇੱਧਰਲੀ ਸਾਈਡ ਕੱਪੜਾ ਪਿਆ, ਠੀਕ ਹੈ ਜੀ। ਬਾਹਾਂ ਦੀ ਆਪਾਂ ਨੇ ਲੈਂਥ ਲਗਾ ਕੇ ਕੱਪੜਾ ਲਾਹ ਦੇਣਾ ਬਾਹਾਂ ਦਾ। 18.5 ਇੰਚ ਦੀਆਂ ਆਪਾਂ ਨੇ ਬਾਹਾਂ ਰੱਖਣੀਆਂ ਨੇ, ਠੀਕ ਹੈ ਜੀ। ਕੱਪੜਾ ਲਾਹ ਦਾਂਗੇ ਹੁਣ ਆਪਾਂ। ਜਿਹੜਾ ਵਾਧੂ ਦੂਸਰਾ ਕੱਪੜਾ ਬਚਿਆ ਉਹਦੀ ਆਪਾਂ ਸਾਰੀ ਸਲਵਾਰ ਕੱਟਣੀ ਹੈਗੀ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਹੁਣ ਆਹ ਆਪਾਂ ਕੱਪੜਾ ਸੈੱਟ ਕਰਕੇ ਵਿਛਾ ਲਾਂਗੇ। ਇਸ ਤਰ੍ਹਾਂ ਆਪਾਂ ਨੇ ਡਬਲ ਕਰਕੇ ਨਾ ਸਾਰਾ ਕੱਪੜਾ ਵਿਛਾ ਲਿਆਗਾ। ਦੇਖ ਸਕਦੇ ਹੋ ਤੁਸੀਂ, ਸਲਵਾਰ ਦੀ ਜਿਹੜੀ ਲੈਂਥ ਹੈਗੀ ਆ ਉਹ ਤਿਆਰ 36 ਇੰਚ ਹੈਗੀ, ਤੇ ਆਪਾਂ ਨੇ ਉਹਦੀ ਕਟਾਈ ਹੈ ਜਿਹੜੀ 39 ਇੰਚ ਕਰਨੀ ਹੈ, ਕਿਉਂਕਿ 36 ਇੰਚ, ਅੱਧਾ ਇੰਚ ਆਪਣਾ ਨੀਚੇ ਮੂਰੀ ਦੇ ਵਿੱਚ ਆਊਗਾ ਕੱਪੜਾ, 2.5 ਇੰਚ ਦਾ ਆਪਾਂ ਨੇ ਨੇਫਾ ਰੱਖਣਾਗਾ, ਠੀਕ ਹੈ ਜੀ। ਟੋਟਲ ਆਪਾਂ 39 ਇੰਚ ਤੇ ਮਾਰਕ ਕਰਾਂਗੇ। ਦੇਖ ਸਕਦੇ ਹੋ ਤੁਸੀਂ, 39 ਇੰਚ ਤੇ ਆਪਾਂ ਨੇ ਮਾਰਕ ਕਰ ਲੈਣਾ। 2.5 ਇੰਚ ਦਾ ਮਾਰਕ ਆਪਾਂ ਅੱਗੇ ਨੂੰ ਵਧਾਵਾਂਗੇ ਕਿਉਂਕਿ ਮੂਰੀ ਦੇ ਲਈ, ਠੀਕ ਹੈ ਜੀ। ਇਸ ਤਰ੍ਹਾਂ ਇਹ ਮਾਰਕ ਆਪਾਂ ਨੇ ਇਸ ਤਰ੍ਹਾਂ ਕਰਿਆ ਨਾ, ਦੂਸਰੀ ਸਾਈਡ ਆਪਾਂ ਨੇ ਮਾਰਕ ਜਿਹੜਾ ਕਰਨਾ ਉਲਟ ਸਾਈਡ ਕਰਨਾ। ਦੇਖ ਸਕਦੇ ਹੋ ਤੁਸੀਂ, ਇੱਧਰਲੀ ਸਾਈਡ ਤੋਂ ਲੈਂਥ ਲਵਾਂਗੇ 39 ਇੰਚ, ਦੇਖ ਸਕਦੇ ਹੋ ਤੁਸੀਂ। ਫਿਰ ਆਪਾਂ ਨੇ ਇੱਥੇ ਮਾਰਕ ਕਰ ਲੈਣਾ। ਉਸੇ ਤਰ੍ਹਾਂ ਹੀ ਆਪਾਂ ਨੇ 2.5 ਇੰਚ ਦਾ ਮਾਰਕ ਇਹਦੇ ਉੱਪਰ ਵੀ ਕਰ ਲੈਣਾ, ਠੀਕ ਹੈ ਜੀ। ਜਿਹੜੇ ਹੁਣ ਆਪਾਂ ਨੇ 2.5 2.5 ਇੰਚ ਦੇ ਮਾਰਕ ਕੀਤੇ ਨੇ ਨਾ, ਉਹਨਾਂ ਨੂੰ ਆਪਾਂ ਨੇ ਮਿਲਾ ਲੈਣਾ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਨੇ ਮਾਰਕ ਮਿਲਾ ਲੈਣੇ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਆਸਣ ਦੀ ਮਾਰਕਿੰਗ ਕਰਾਂਗੇ। ਜਿਹੜੀ ਆਪਾਂ ਦੂਸਰੀ ਬਲਾਂ ਵਾਲੀ ਸਲਵਾਰ ਬਣਾਉਣੇ ਹੁੰਦੇ ਆ, ਉਹਦੇ ਆਪਾਂ 9, 10, 11 ਇੰਚ ਤੱਕ ਆਪਾਂ ਆਸਣ ਦੀ ਜਿਹੜੀ ਮਾਰਕਿੰਗ ਆ ਉਹ ਕਰਦੇ ਹੁੰਦੇ ਆ, ਕਿਉਂਕਿ ਉੱਪਰ ਬੈਲਟ ਲੱਗ ਜਾਂਦੀ ਹੈ, 13-14 ਇੰਚ ਦਾ ਆਸਣ ਹੋ ਜਾਂਦਾ ਜੇ ਆਪਾਂ 11 ਇੰਚ ਤੱਕ ਕੱਟ ਕਰਦੇ ਆ, ਠੀਕ ਹੈ ਜੀ, ਹੈਵੀ ਤੋਂ ਹੈਵੀ ਨਾਪ ਦੇ ਲਈ। ਤੇ ਹੁਣ ਆਪਾਂ ਇੱਥੇ ਮਾਰਕ ਕਰਾਂਗੇ, 17 ਇੰਚ ਤੇ ਮਾਰਕ ਕਰਾਂਗੇ ਆਪਾਂ, ਕਿਉਂਕਿ 2.5 ਇੰਚ, 2.5 ਇੰਚ ਜਿਹੜਾ ਹੈਗਾ ਉੱਪਰ ਆ ਜਾਊਗਾ ਨੇਫੇ ਦੇ ਲਈ, ਠੀਕ ਹੈ ਜੀ। ਅੱਧਾ ਇੰਚ ਸਿਲਾਈ ਦੇ ਲਈ ਆ ਜਾਊਗਾ ਨੀਚੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਅੱਧਾ ਇੰਚ ਨੀਚੇ ਸਿਲਾਈ ਦਾ ਆ ਜਾਊਗਾ ਤੇ ਜਿਹੜਾ ਆਸਣ ਆ ਉਹ 13.5 ਇੰਚ ਦਾ ਤਿਆਰ ਰਹਿ ਜਾਊਗਾ, ਦੇਖ ਸਕਦੇ ਹੋ ਤੁਸੀਂ। ਜਿਵੇਂ ਆਪਾਂ ਨੇ ਇੱਧਰਲੀ ਸਾਈਡ ਮਾਰਕਿੰਗ ਕੀਤੀ ਹੈ ਆਸਣ ਦੀ ਹੈ ਨਾ, ਉਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਵੀ ਮਾਰਕਿੰਗ ਕਰ ਲਾਂਗੇ। 17 ਇੰਚ ਤੇ ਆਪਾਂ ਇੱਧਰਲੀ ਸਾਈਡ ਵੀ ਆਸਣ ਦਾ ਮਾਰਕ ਕਰਾਂਗੇ। ਪਹਿਲਾਂ ਜਿਹੜੇ ਟਾਈਮ ਦੇ ਵਿੱਚ ਬਜ਼ੁਰਗ ਹੁੰਦੇ ਸੀ, ਹੁਣ ਵੀ ਹੈਗੇ ਨੇ ਜਿਹੜੇ, ਉਹ ਮਤਲਬ ਪਾਉਂਦੇ ਹੁੰਦੇ ਸੀਗੇ ਇਸ ਤਰ੍ਹਾਂ ਦੀਆਂ ਸਲਵਾਰਾਂ ਬਿਨ੍ਹਾਂ ਬੈਲਟ ਤੋਂ ਤੇ ਬਿਨ੍ਹਾਂ ਬਲਾਂ ਤੋਂ। ਤੇ ਹੁਣ ਆਪਾਂ ਇੱਥੋਂ ਕਟਾਈ ਕਰਨੀ ਸ਼ੁਰੂ ਕਰ ਦਾਂਗੇ।
ਕੁੰਦਿਆਂ ਦਾ ਕੱਪੜਾ ਆਪਾਂ ਇੱਕ ਸਾਰ ਕਰਕੇ ਰੱਖ ਲਵਾਂਗੇ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਪੱਟਾਂ ਦੀ ਕਟਾਈ ਕਰਾਂਗੇ। ਜਿਹੜਾ ਆਪਣੇ ਕੋਲੇ ਸ਼ਰਟ ਦੇ ਨਾਲੋਂ ਕੱਪੜਾ ਲਿਆ ਸੀ ਨਾ, ਉਹਦੇ ਵਿੱਚੋਂ ਆਪਾਂ ਪੱਟਾਂ ਦੀ ਕਟਾਈ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਡਬਲ ਫੋਲਡ ਕਰ ਲੈਣਾਗਾ। ਪਹਿਲਾਂ ਆਪਾਂ ਨੇ ਲੈਂਥ ਲਗਾ ਲੈਣੀ ਆ 39 ਇੰਚ ਤੇ, ਜਿਵੇਂ ਆਪਾਂ ਨੇ ਸਲਵਾਰ ਦੀ ਲੈਂਥ ਪਹਿਲਾਂ ਲਗਾਈ ਸੀ, ਉਸੇ ਤਰ੍ਹਾਂ ਹੀ ਆਪਾਂ ਨੇ ਪੱਟਾਂ ਦੀ ਵੀ ਜਿਹੜੀ ਲੈਂਥ ਆ ਉਹ ਲਗਾ ਲੈਣੀ ਆ 39 ਇੰਚ ਤੇ। ਕਟਾਈ ਕਰ ਦਾਂਗੇ। ਕਟਾਈ ਕਰਨ ਤੋਂ ਬਾਅਦ ਫਿਰ ਆਪਾਂ ਨੇ ਨਾ ਜਿਹੜਾ ਇਹ ਕੱਪੜਾ ਆਪਣੇ ਕੋਲੇ ਜ਼ਿਆਦਾ ਆ, ਆਪਾਂ ਨੇ ਇਹਦੀ ਚੌੜਾਈ ਲਗਾਉਣੀ ਹੈਗੀ ਪੱਟਾਂ ਦੀ। ਪੱਟਾਂ ਦੀ ਚੌੜਾਈ ਆਪਾਂ ਨੇ 7 ਇੰਚ ਰੱਖਣੀ ਆ। ਕੱਪੜਾ ਸਹੀ ਕਰਕੇ ਆਪਾਂ ਵਾਧੂ ਕੱਪੜਾ ਨਾਲੋਂ ਲਾਹ ਦਾਂਗੇ ਤੇ 7 ਇੰਚ ਤੇ ਮਾਰਕ ਕਰਕੇ ਆਪਾਂ ਨੇ ਕੱਪੜਾ ਕੱਟ ਕਰ ਦੇਣਾ ਵਾਧੂ ਵਾਲਾ। ਸਲਵਾਰ ਦੀ ਕਟਾਈ ਨਾ ਸਾਰੀ ਕੰਪਲੀਟ ਹੋ ਗਈ ਆ, ਨਾ ਹੀ ਇਹਦੇ ਵਿੱਚ ਬੈਲਟ ਪੈਣੀ ਆ ਤੇ ਨਾ ਹੀ ਆਪਾਂ ਨੇ ਇਹਦੇ ਵਿੱਚ ਵਲ ਪਾਉਣੇ ਨੇਗੇ, ਠੀਕ ਹੈ ਜੀ। ਆਸਣ ਵੀ ਆਪਾਂ ਨੇ ਤੁਹਾਨੂੰ ਦੱਸ ਦਿੱਤਾ ਵੀ ਪਹਿਲਾਂ ਹੀ ਆਪਾਂ ਨੇ ਵੱਧ ਰੱਖਣਾ ਇਹਦਾ। ਜੇ ਤੁਹਾਨੂੰ ਇਹ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।